ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਪੱਟੀ ਦੇ ਨਾਲ ਲੱਗਦੇ ਪਿੰਡ ਸਭਰਾਵਾਂ ਵਿੱਚ ਖੜੇ ਆ। ਬੇਸ਼ੱਕ ਪਾਣੀ ਉਤਰ ਆਇਆ, ਪਰ ਪਾਣੀ ਉਤਰਨ ਤੋਂ ਬਾਅਦ ਚ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਭਿਆਨਕ ਤਸਵੀਰਾਂ ਸਾਹਮਣੇ ਆਈਆਂ, ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਘਰ ਘਰਾਂ ਦਾ ਹਾਲਾਤ ਮੈਂ ਤੁਹਾਨੂੰ ਵਿਖਾਵਾਂ। ਘਰਾਂ ਦਾ ਵੇਖੋ ਕਿਸ ਤਰ੍ਹਾਂ ਜ਼ਮੀਨਾਂ ਦੇ ਵਿੱਚ ਅੱਜ ਵੀ ਪਾਣੀ ਜਿਹੜਾ ਆ ਉਹ ਖੜਿਆ, ਝੋਨੇ ਦੀ ਫਸਲ ਬਰਬਾਦ ਹੋ ਚੁੱਕੀ ਹੈ। ਸਰਕਾਰਾਂ ਤੇ ਕਹਿ ਦਿੰਦੀਆਂ ਕਿ ਚਲੋ ਵੀਹ ਹਜ਼ਾਰ ਮੁਆਵਜ਼ਾ ਬੜਾ, ਪਰ ਮੈਂ ਵਿਖਾਵਾਂ ਕਿ ਇਹੋ ਜਿਹੀ ਫਸਲ ਜਿਹੜੀ ਸੱਤਰ ਹਜ਼ਾਰ ਦੇ ਕਰੀਬ ਜਿਹੜੀ ਆ ਜਿਹੜੀ ਪੰਦਰਾਂ ਸੌ ਨੌ ਦੀ ਫਸਲ ਸੀ, ਪਰ ਅੱਜ ਇਹਦੇ ਵਿੱਚ ਪਾਣੀ ਖੜ ਕੇ ਇਹ ਸਾਰੀ ਬਰਬਾਦ ਹੋ ਗਈ। ਕਿਸਾਨ ਜਾਊ ਕਿੱਥੇ? ਹਾਲਾਤ ਆ ਜਿਹੜੇ ਘਰਾਂ ਦੀ ਸਰਕਾਰ ਗੱਲ ਕਰਦੀ ਆ ਕਿ ਰੇਤ ਕਿਸਾਨ, ਪਰ ਇਹਨਾਂ ਦੇ ਵਿੱਚ ਰੇਤ ਨਹੀਂ, ਇਹਨਾਂ ਦੇ ਵਿੱਚ ਮਿੱਟੀ ਆ ਚੁੱਕੀ ਆ। ਮਿੱਟੀ ਤੁਸੀਂ ਦੇਖ ਸਕਦੇ ਹੋ, ਪਾਣੀ ਅਜੇ ਖੜਾ ਆ। ਇਹ ਕਦੋਂ ਇਹ ਫਸਲਾਂ ਜਿਹੜੀਆਂ ਆ ਉਹ ਹੋਣਗੀਆਂ, ਕਦੋਂ ਇਹ ਜ਼ਮੀਨਾਂ ਫਿਰ ਆਬਾਦ ਹੋਣਗੀਆਂ? ਇੱਕ ਬੜੇ ਵੱਡੇ ਸਵਾਲ ਖੜੇ ਕਰਦੀਆਂ ਨੇ। ਬੇਸ਼ੱਕ ਸਰਕਾਰਾਂ ਇਹ ਗੱਲਾਂ ਕਰਦੀਆਂ ਨੇ ਕਿ ਜੀ ਇੰਨਾ ਮੁਆਵਜ਼ਾ, ਪਰ ਇੱਥੇ ਆ ਕੇ ਮੁਆਵਜ਼ਾ ਵੀ ਫੇਲ ਹੋ ਜਾਂਦਾ ਜਦੋਂ ਕਿਤੇ ਇੱਦਾਂ ਦੀ ਮਾਰ ਵੱਜਦੀ ਆ। ਚਲੋ ਠੀਕ। ਘਰ ਦੀਆਂ ਤਸਵੀਰਾਂ ਜਦੋਂ ਪਾਣੀ ਤੋਂ ਲੱਥਣ ਦੇ ਬਾਅਦ ਦੀਆਂ, ਕਿਸ ਤਰ੍ਹਾਂ ਘਰਾਂ ਦਾ ਨੁਕਸਾਨ, ਜਾਨਵਰਾਂ ਦਾ ਨੁਕਸਾਨ, ਕਿ ਜੇ ਲੋਕ ਘਰਾਂ ਦੀਆਂ ਸਫਾਈਆਂ ਕਰਕੇ ਨਿਕਲਦੇ ਆ ਤਾਂ ਜੀਵ ਜੰਤੂ ਇੰਨਾ ਕੁ ਹੋ ਚੁੱਕਾ ਕਿ ਪਤਾ ਲੱਗਾ ਕਿ ਇੱਥੇ ਸਫਾਈ ਕਰਦਿਆਂ ਸੱਪ ਵੀ ਲੜ ਗਿਆ। ਚੱਲ ਕਿੰਨੀ ਦੂਰੀ ਤੇ ਦਰਿਆ ਇੱਥੇ?
ਦੂਰ ਤਾਂ ਰਹਿ ਨਹੀਂ ਗਿਆ, ਕਿੱਲਾ ਅੱਧਾ ਰਹਿ ਗਿਆ ਏ ਨਾਲ ਪੈਲੀ ਦੇ ਕਹਿ ਗਏ।
ਪਹਿਲਾਂ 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 ਕਿੰਨੀ ਦੂਰੀ ਤੇ ਸੀ?
ਪਹਿਲਾਂ ਤਾਂ ਬੜੀ ਦੂਰ ਸੀ, ਦੋ ਢਾਈ ਕਿੱਲੇ ਦੂਰ ਸੀ। ਹੁਣ ਅੱਠਵਾਂ ਹੁਣ ਤੇ ਨਾਲ ਜੁੜ ਗਏ।
ਪਹਿਲਾਂ ਹਟਵਾਂ ਸੀ। ਕਿੰਨਾ ਕਿੰਨਾ ਪਾਣੀ ਆਇਆ?
ਪਾਣੀ ਬਹੁਤ ਜ਼ਿਆਦਾ ਹੀ ਆਇਆ ਵੀਰ।
ਕਿੰਨੇ ਕਿੰਨੇ ਫੁੱਟ ਸੀ?
ਪਾਣੀ ਤੇ ਬੰਨ ਫੁੱਟਾਂ ਦਾ ਨਹੀਂ ਮੈਨੂੰ ਹਿਸਾਬ, ਬੰਨ ਤੇ ਉੱਤੇ ਚੜ੍ਹਨ ਨੂੰ ਤਿਆਰ ਸੀ ਪਾਣੀ। ਪਾਣੀ ਬਹੁਤ ਆਇਆ।
ਨੁਕਸਾਨ?
ਨੁਕਸਾਨ ਇਹੋ ਹੀ ਹੈ, ਜਿਹੜੇ ਝੋਨੇ ਸੀ ਕੰਧਾਂ ਵਰਗੇ ਖੜੇ ਸੀ, ਉਹ ਚਲੇ ਗਏ। ਹੁਣ ਇਹ ਵੀ ਆ ਵੀ ਪੋਤਰਾ ਤੇ ਉਹ ਵੀ ਪੜ੍ਹਦਾ ਤੇ ਉਹਦਾ ਵੀ ਜਾਂਦੀ ਵਾਧੂ ਫੀਸ।
ਨਾ। ਅੱਛਾ ਜੀ।
ਐਡਮੀ ਕਾ ਇਹਦੀ ਕੀ ਉਹਨਾਂ ਦੇ ਹੀ ਉਹਦੇ ਸਕੂਲ ਚ ਵਾ।
ਤੇ ਕਿੱਦਾਂ ਆ ਜਿਹੜੀਆਂ ਫਸਲਾਂ ਮੈਂ ਵੇਖ ਰਿਹਾ ਸਾਰੀਆਂ ਹੀ ਤਬਾਹ।
ਨਾ ਬੋਲੇ ਹੈਂ। ਇਹ ਆ ਡੇਢ ਕਿੱਲਾ ਸਾਰੀ ਮੇਰੀ ਬੈਗ ਸਾਰੀ ਡੇਢ ਕਿੱਲਾ ਵੀ ਪੈਲੀ ਆ।
ਕਿੰਨੀ ਪੈਲੀ ਕਿੰਨੀ ਸੀ ਤੁਹਾਡੇ ਕੋਲ?
ਤੇ ਡੇਢ ਕਿੱਲਾ, ਡੇਢ ਅਸੀਂ ਠੇਕੇ ਤੇ ਲਈ, ਤੇ ਠੇਕੇ ਤੇ ਲਈ, ਠੇਕੇ ਤੇ ਲਈ ਹੈਂ।
ਡੇ- ਡੇਢ ਕਿੱਲਾ ਤੇ ਡੇਢ ਕਿੱਲਾ ਆਪਣਾ ਠੇਕੇ ਤੇ। ਬੜੇ ਵੱਡੇ ਸਵਾਲ ਨੇ ਕਿ ਇਹ ਲੋਕ ਡੇਢ ਕਿੱਲਾ ਆਪਣੀ, ਡੇਢ ਕਿੱਲਾ ਠੇਕੇ ਤੇ ਲਈ, ਬਰਬਾਦੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਝੋਨੇ ਦੇ ਵਿੱਚੋਂ ਸਮੈਲ ਆਉਂਦੀ ਆ।
ਬਹੁਤ ਮੁਸ਼ਕ ਆਉਂਦਾ, ਇੱਥੇ ਖਲੋਤਾ ਨਹੀਂ ਜਾਂਦਾ ਕਿਤੇ। ਕੀ ਕਰੀਏ ਫਿਰ ਹੁਣ, ਟਾਈਮ ਪਾਸ ਤੇ ਕਰਨਾ।
ਕਦੋਂ ਇਹ ਆ ਹੁਣ ਤੁਸੀਂ ਜਾਨਵਰਾਂ ਵਾਸਤੇ ਕੋਈ ਕੋਈ ਮਦਦ, ਕੋਈ ਆਉਂਦੇ ਲੋਕ?
ਆਉਂਦੇ ਆ, ਦੇ ਜਾਂਦੇ ਆ। ਜੇ ਕੱਲ੍ਹ ਆਏ ਉਧਰ ਪਾਸੇ ਤੇ ਹੀ ਲੋਕਾਂ ਆਖਤਾ ਵੀ ਸਾਡਾ ਇਕੱਠਾ ਹੀ ਲਵਾ ਲਏ।
ਇਹ ਤੁਹਾਡੇ ਤੱਕ ਪਹੁੰਚਿਆ ਕਿ ਨਹੀਂ?
ਨਹੀਂ ਤੇ ਕੱਲ੍ਹ ਨਹੀਂ ਸਾਡੇ ਤਾਈਂ ਪਹੁੰਚਿਆ, ਤੇ ਉਸ ਤਰ੍ਹਾਂ ਦੇ ਜਾਂਦੇ ਸੀ ਵੀ ਤੂੜੀ ਵੀ ਦੇ ਜਾਂਦੇ ਸੀ, ਚਾਰ ਚੂਰ ਵੀ ਦੇ ਜਾਂਦੇ ਸੀ।
ਨੁਕਸਾਨ ਆਪਣਾ ਘਰ ਦਾ?
ਘਰ ਦਾ ਇਹੋ ਹੀ ਆ, ਹੋਰ ਤੇ ਕੋਈ ਨਹੀਂ, ਵੀ ਘਰ ਦਾ ਹੀ ਆ ਜਿਹੜਾ ਹੋ ਗਿਆ।
ਵੀ ਘਰ ਦਾ ਘਰ ਢਹਿ ਗਿਆ ਸਾਰਾ।
ਹਾਂ।
ਇਹਨਾਂ ਲੋਕਾਂ ਦੇ ਅੱਜ ਵੀ ਹੌਸਲੇ ਬੁਲੰਦ, ਭਾਵੇਂ ਘਰ ਪਾਣੀ ਦੇ ਵਿੱਚ ਰੁੜ ਗਏ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜਾ ਮਕਾਨ ਤੁਹਾਨੂੰ ਵਿਖਾਇਆ ਕਿ ਮਕਾਨ ਵੀ ਰੁੜ ਗਿਆ, ਕਿ ਬਾਪੂ ਜੀ ਜਿਹੜੇ ਇਹਨਾਂ ਦੇ ਨੇ, ਉਹਨਾਂ ਨੂੰ ਵੀ ਅਟੈਕ ਆ ਗਿਆ।
ਆਦਮੀ ਵਾਸਤੇ ਵੀ ਕੁਛ ਚਾਹੀਦਾ ਹੈ ਜਿਹੜਾ। ਅਟੈਕ ਆਇਆ ਸੀ, ਫਿਰ ਉਹਨਾਂ ਦੀਆਂ ਨਾੜਾਂ ਬਲੌਕ ਹੋ ਗਈਆਂ, ਸਟੈਂਟ ਵੀ ਪਏ ਆ ਤੇ ਕੰਮ ਨਹੀਂ ਕਰ ਸਕਦੇ, ਮੰਜੇ ਤੇ ਪਏ।
ਕਿੱਥੋਂ ਕਿ ਕਿੱਥੋਂ ਇੱਕ ਬੜੇ ਵੱਡੇ ਇਹ ਵੀ ਚੀਜ਼ ਨੇ, ਕਿੱਥੋਂ ਇਹ ਲੋਕ ਫੇਰ ਮੁੜ ਵਸੇਬੇ ਤੇ ਜਾਣਗੇ, ਕਿੰਨਾ ਚਿਰ ਲੱਗੂਗਾ।
ਪ੍ਰਾਈਵੇਟ ਦਵਾਈ ਚੱਲਣ ਡਈ।
ਮੈਂ ਜਸਦੀਪ ਢਿੱਲੋਂ, ਸੁਖਬੀਰ ਸਿੱਧੂ ਦੇ ਨਾਲ ਸਭਰਾਵਾਂ।